ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Kaju katli ਤਿਆਰ ਕਰਾਂਗੇ ਆਪਾਂ ਜੀ, ਬਹੁਤ ਘੱਟ ਸਮਾਨ ਬਹੁਤ ਸਸਤੇ ਵਿੱਚ ਤਿਆਰ ਕਰਾਂਗੇ। ਇੱਕ ਚਮਚ ਘਿਓ ਵਿੱਚ 10 ਤੋਂ 12 ਮਿੰਟ ਵਿੱਚ ਇਹ Kaju katli ਤਿਆਰ ਹੋ ਜਾਏਗੀ। ਆਪਾਂ ਇਹ ਮਖਾਣਿਆਂ ਤੋਂ ਤਿਆਰ ਕਰਾਂਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮਖਾਣੇ ਸਿਹਤ ਵਾਸਤੇ ਬਹੁਤ ਜ਼ਰੂਰੀ ਹਨ ਤੇ ਇਹ ਜਿਹੜੀ Kaju katli ਹੈ ਮੂੰਹ ਵਿੱਚ ਜਾਂਦਿਆਂ ਨਾਲ ਹੀ ਘੁਲ ਜੇਗੀ। ਬਾਜ਼ਾਰ ਦੀ Kaju katli ਨਾਲੋਂ ਜ਼ਿਆਦਾ ਸਵਾਦਿਸ਼ਟ ਬਣੇਗੀ ਤੇ ਬਹੁਤ ਵਧੀਆ। ਜੇਕਰ ਵੀਡੀਓ ਵਧੀਆ ਲੱਗੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਆਪਾਂ ਜੀ 12 ਅੰਦਾਜ਼ੇ ਨਾਲ ਹੀ ਲਿਆ ਮੈਂ ਇੱਕ ਕੜਛੀ ਕਾਜੂਆਂ ਦੀ ਤੇ ਇੱਕ ਵੱਡਾ ਕੌਲਾ ਮਖਾਣਿਆਂ ਦਾ ਲਿਆ ਹੈ। ਤੇ ਮਖਾਣਿਆਂ ਨੂੰ ਆਪਾਂ ਘੱਟ ਗੈਸ ਤੇ 3 ਤੋਂ 4 ਮਿੰਟ ਤੱਕ ਭੁੰਨਾਂਗੇ। ਇਹਦੇ ਵਿੱਚ ਤੁਸੀਂ ਘਿਓ ਨਹੀਂ ਪਾਉਣਾ, ਖਾਲੀ ਭੁੰਨਣੇ ਆ। ਮਖਾਣੇ ਸਿਹਤ ਵਾਸਤੇ ਬਹੁਤ ਜ਼ਰੂਰੀ ਹੁੰਦੇ ਹਨ। ਜੇਕਰ ਤੁਸੀਂ ਇਸ ਤਰ੍ਹਾਂ ਬੱਚਿਆਂ ਨੂੰ Kaju katli ਬਣਾ ਕੇ ਦਿਓਗੇ ਤੇ ਉਹ ਬਹੁਤ ਜ਼ਿਆਦਾ ਵਧੀਆ ਹੋਏਗੀ। ਤੇ ਜੀ ਇਸ ਤਰ੍ਹਾਂ ਤੁਸੀਂ ਦੇਖ ਲਓ, ਇਹ ਬਹੁਤ ਜਲਦੀ ਜਦੋਂ ਭੁੱਜ ਜਾਂਦੇ ਹਨ, ਟੁੱਟ ਜਾਂਦੇ ਹਨ ਤੇ ਆਪਾਂ ਨੂੰ ਪਤਾ ਲੱਗ ਜਾਏਗਾ। ਤੇ ਇਹਨੂੰ ਆਪਾਂ ਮਿਕਸੀ ਜਾਰ ਵਿੱਚ ਪਾ ਕੇ ਮਖਾਣਿਆਂ ਨੂੰ ਗ੍ਰਾਈਂਡ ਕਰਨਾ। ਇੱਧਰ ਆਪਾਂ ਅੱਧੀ ਕੁ ਕੌਲੀ ਪਾਣੀ ਦੀ ਲੈਣੀ ਹੈ ਤੇ ਇਹਦੇ ਵਿੱਚ ਆਪਾਂ ਇੱਧਰ ਜਿਹੜੇ ਮਖਾਣਿਆਂ ਨੂੰ ਗ੍ਰਾਈਂਡ ਕੀਤਾ ਹੈ ਪਹਿਲਾਂ, ਤੇ ਫਿਰ ਇਹਦੇ ਵਿੱਚ ਕਾਜੂਆਂ ਨੂੰ ਪਾ ਕੇ ਗ੍ਰਾਈਂਡ ਕਰਨਾ। ਕਾਜੂ ਆਪਾਂ 1 ਘੰਟਾ ਪਾਣੀ ਵਿੱਚ ਭਿਉਂ ਲਏ ਸੀ। ਆਪਾਂ ਮਿਸ਼ਰੀ ਦਾ ਉਪਯੋਗ ਕਰਾਂਗੇ। ਇੱਕ ਕੜਛੀ ਨਾਲ ਮੈਂ ਮਿਸ਼ਰੀ ਲਈ ਹੈ, ਤੁਸੀਂ ਮਿੱਠਾ ਵੱਧ ਜਾਂ ਘੱਟ ਕਰ ਸਕਦੇ ਹੋ, ਉਹ ਤੁਹਾਡੀ ਆਪਣੀ ਇੱਛਾ, ਤੁਸੀਂ ਖੰਡ ਵੀ ਲੈ ਸਕਦੇ ਹੋ। ਆਪਾਂ ਮਿਸ਼ਰੀ ਜੀ ਕੱਲ੍ਹ ਪੀਸੀ ਸੀ, ਉਹ ਹੀ ਲਈ ਹੈ। ਤੇ ਇਹਦੀ ਆਪਾਂ ਨੂੰ ਇੱਕ ਤਾਰ ਚਾਸ਼ਨੀ ਨਹੀਂ ਚਾਹੀਦੀ, ਚਿਪਚਿਪਾ ਜਿਹਾ ਚਾਹੀਦਾ ਥੋੜ੍ਹਾ ਜਿਹਾ, ਵਿੱਚ ਚੰਗੀ ਤਰ੍ਹਾਂ ਮਿਸ਼ਰੀ ਘੁਲ ਜੇ। ਫਿਰ ਜਿਹੜਾ ਆਪਾਂ ਮਖਾਣੇ ਤੇ ਕਾਜੂਆਂ ਦਾ ਪੇਸਟ ਆ ਗ੍ਰਾਈਂਡ ਕੀਤਾ, ਉਹ ਇਹਦੇ ਵਿੱਚ ਪਾ ਦਿਆਂਗੇ। ਤੇ 5 ਕੁ ਮਿੰਟ ਆਪਾਂ ਨੂੰ ਇੱਧਰ ਲੱਗਣੇ ਆ, ਸਿਰਫ 5 ਵੀ ਨਹੀਂ ਮਿੰਟ, 3-4 ਮਿੰਟ ਵਿੱਚ ਹੀ ਇਹ ਤਿਆਰ ਹੋ ਜਾਂਦੀ ਹੈ। ਯਾਨੀ ਕਿ ਮਖਾਣੇ ਪਾਉਣ ਤੋਂ ਬਾਅਦ ਟੋਟਲ ਜੀ 10 ਤੋਂ 12 ਮਿੰਟ ਵਿੱਚ, ਅੱਵਲ ਤਾਂ 10 ਮਿੰਟ ਵਿੱਚ ਜਿਹੜੀ Kaju katli ਤਿਆਰ ਹੋ ਜਾਂਦੀ ਹੈ। ਤੇ 5 ਕੁ ਮਿੰਟ ਤੁਸੀਂ ਕਟਿੰਗ 'ਤੇ ਲਾ ਲਓ, ਟੋਟਲ 15 ਮਿੰਟ ਹੋ ਗਏ। ਤੇ ਆਪਾਂ ਜੀ ਮਖਾਣੇ ਥੋੜ੍ਹੇ ਲਏ ਆ, ਕਾਜੂ ਵੀ ਥੋੜ੍ਹੇ ਲਏ ਆ, ਤੁਸੀਂ ਵੱਧ ਘੱਟ ਲੈ ਸਕਦੇ ਹੋ, ਮਿੱਠਾ ਵੀ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਆਪਾਂ ਜੀ ਇੱਕ ਚਮਚ ਘਿਓ ਲਿਆ ਹੈ, ਇੱਥੇ ਤੁਸੀਂ 2-3 ਬੂੰਦਾਂ ਵੀ ਘਿਓ ਦੀਆਂ ਲੈ ਸਕਦੇ ਹੋ, ਕੋਈ ਜ਼ਰੂਰੀ ਨਹੀਂ ਹੈਗਾ ਵੀ ਬਹੁਤ ਜ਼ਿਆਦਾ ਹੀ ਘਿਓ ਇਹਦੇ ਵਿੱਚ ਪਾਉਣਾ ਹੈ। ਤੁਸੀਂ ਜ਼ਿਆਦਾ ਬਣਾਉਣੀ ਹੈ ਤੇ ਉਹਦੇ ਵਿੱਚ ਇੱਕ ਚਮਚ ਘਿਓ ਨਾਲ ਵੀ ਗੁਜ਼ਾਰਾ ਹੋ ਜਾਂਦਾ। ਬਹੁਤ ਵਧੀਆ ਜਿਹੜੀ Kaju katli ਉਹ ਬਣ ਕੇ ਤਿਆਰ ਹੁੰਦੀ। ਹੁਣ ਪੈਨ ਆਪਣਾ ਗਰਮ ਆ ਤੇ ਆਪਾਂ ਗੈਸ ਨੂੰ ਬੰਦ ਕਰ ਦਿੱਤਾ ਹੈ। ਤੇ ਇੱਧਰ ਇਹ ਆਪਣਾ ਜਿਹੜਾ Kaju katli ਦਾ ਬਿਲਕੁਲ ਇਸ ਤਰ੍ਹਾਂ ਬਾਉਲ ਜੀ ਬਣਾ ਕੇ ਦੇਖ ਲਿਓ, ਇਹ ਬਿਲਕੁਲ ਜੀ ਆਪਣਾ ਤਿਆਰ ਆ। ਤੇ ਇੱਧਰ ਆਪਾਂ ਥਾਲੀ ਨੂੰ ਪੁੱਠਾ ਪਾਸਾ ਗਰੀਸ ਕਰਨਾ ਹੈ ਥਾਲੀ ਦਾ। ਤੇ ਇਹ ਗਰੀਸ ਕੀਤਾ ਨਾ, ਇਹਨੂੰ ਸੈੱਟ ਕਰਨਾ ਥੋੜ੍ਹਾ ਜਿਹਾ ਨਾ ਧਿਆਨ ਨਾਲ ਕਰਨਾ ਪੈਣਾ ਹੈ, ਕਿਉਂਕਿ ਥਾਲੀ ਦਾ ਇੱਕ ਪੁੱਠਾ ਪਾਸਾ, ਇੱਕ ਚਿਕਨਾ ਜ਼ਿਆਦਾ ਹੋਇਆ ਹੋਇਆ, ਯਾਨੀ ਕਿ ਆਪਾਂ ਗਰੀਸ ਕੀਤੀ ਹੋਈ, ਘਿਓ ਲੱਗਾ ਹੋਇਆ ਹੈ। ਤੇ ਇਸ ਕਰਕੇ ਤੁਸੀਂ ਇਸ ਮਿਸ਼ਰਣ ਨੂੰ ਬੜੇ ਧਿਆਨ ਨਾਲ ਤੇ ਪਲਟੇ ਦੇ ਨਾਲ ਉੱਪਰੋਂ ਪ੍ਰੈਸ ਕਰਕੇ, ਕਿਉਂਕਿ ਆਪਾਂ ਇਹਨੂੰ ਪਤਲਾ ਸ਼ੇਪ ਇਹਦੀ ਥੋੜ੍ਹੀ ਜਿਹੀ ਪਤਲੀ ਰੱਖਣੀ, ਮੋਟੀ ਨਹੀਂ ਰੱਖਣੀ ਬਰਫੀ ਤਰ੍ਹਾਂ, ਕਿਉਂਕਿ ਆਪਾਂ Kaju Katli ਬਣਾ ਰਹੇ ਹਾਂ ਤੇ Kaju Katli ਦੀ ਪਤਲੀ ਹੁੰਦੀ ਹੈ। ਤੇ ਜੇਕਰ ਇਹ ਆਪਾਂ ਇਹਦੇ ਥਾਲੀ ਦੇ ਵਿੱਚ ਰੱਖਦੇ ਤੇ ਆਪਾਂ ਨੂੰ ਕੱਟਣ ਵਿੱਚ ਵੀ ਪ੍ਰੋਬਲਮ ਆਉਣੀ ਸੀ ਤੇ ਕੱਢਣ ਵਿੱਚ ਵੀ, ਇਸ ਕਰਕੇ ਆਪਾਂ ਥਾਲੀ ਨੂੰ ਮੁੱਧਾ ਕਰ ਲਿਆ। ਤੇ ਇਸ ਤਰ੍ਹਾਂ ਇਹਨੂੰ ਆਰਾਮ ਨਾਲ ਤੁਸੀਂ ਪ੍ਰੈਸ ਕਰਨਾ ਹੈ, ਥੋੜ੍ਹਾ ਜਿਹਾ ਹੱਥ ਨਾਲ ਭਾਰ ਦੇ ਕੇ, ਤਾਂ ਕਿ ਇਹ ਜਿਹੜਾ ਮਿਸ਼ਰਣ ਹੈ ਆਪਣਾ ਬਹੁਤ ਵਧੀਆ ਸੈੱਟ ਹੋ ਜਾਏ ਤੇ ਥੋੜ੍ਹਾ ਜਿਹਾ ਪਤਲਾ ਹੋ ਸਕੇ, ਕਿਉਂਕਿ ਆਪਾਂ ਤੁਹਾਨੂੰ ਦਿਖਾਉਣ ਦੀ ਅੱਜ ਵੀਡੀਓ ਬਣਾਉਣ ਲਈ ਸਪੈਸ਼ਲ ਇਹ ਬਣਾਈ ਹੈ ਮਠਿਆਈ। ਤੇ ਇਹ ਦੇਖੋ ਜੀ, ਬਹੁਤ ਵਧੀਆ ਬਣਿਆ ਹੈ। ਤੇ ਚਾਂਦੀ ਦਾ ਵਰਕ, ਕਿਉਂਕਿ Kaju Katli ਹੈ ਜਿਹੜੀ ਉਹ ਚਾਂਦੀ ਦੇ ਵਰਕ ਤੋਂ ਬਿਨਾਂ ਨਹੀਂ ਵਧੀਆ ਲੱਗਦੀ। ਤੁਸੀਂ ਇਹਦੇ 'ਤੇ ਬਦਾਮ ਜਾਂ ਕਾਜੂ, ਪਿਸਤਾ ਕੁਛ ਵੀ ਲਗਾ ਸਕਦੇ ਹੋ, ਪਰ ਆਪਾਂ ਤੁਹਾਨੂੰ ਵੀਡੀਓ 'ਚ ਤੇ ਇੱਕ ਜੀ ਇਹਦੀ ਪਹਿਚਾਣ ਕਰਨੀ ਆਉਣੀ ਚਾਹੀਦੀ ਹੈ, ਇਹ ਜਿਹੜੀ ਚਾਂਦੀ ਵਰਕ ਆ ਅਸਲੀ ਹੈ ਜਾਂ ਨਕਲੀ ਹੈ। ਜਿਹੜਾ ਅਸਲੀ ਹੋਏਗਾ ਉਹ ਇਸੇ ਤਰ੍ਹਾਂ ਵਿੱਚ ਹੱਥਾਂ ਦੇ ਵਿੱਚ ਭੁਰ ਜਾਏਗਾ ਤੇ ਜਿਹੜਾ ਨਕਲੀ ਹੋਏਗਾ ਉਹਦੀ ਗੋਲੀ ਜਿਹੀ ਬਣ ਜਾਏਗੀ। ਤੇ ਹੁਣ ਆਪਾਂ ਇਹਨੂੰ ਠੰਡਾ ਕਰ ਲਿਆ ਸੀ, ਥੋੜ੍ਹੀ ਦੇਰ ਬਾਹਰ ਹੀ ਰੱਖਿਆ ਸੀ ਕਿਉਂਕਿ ਮੌਸਮ ਹੁਣ ਚੇਂਜ ਹੋਇਆ। ਤੇ ਸਾਈਡਾਂ ਤੋਂ ਆਪਾਂ ਇਸ ਤਰ੍ਹਾਂ ਇਹਨੂੰ ਸ਼ੇਪ ਵਧੀਆ ਜਿਹੀ ਦੇ ਦਾਂਗੇ ਤੇ ਸਾਈਡਾਂ ਤੋਂ ਟੇਸਟ ਵੀ ਕਰ ਲਵਾਂਗੇ ਕਿ ਕਿਵੇਂ ਦਾ ਬਣਿਆ ਹੈ, ਇਹ ਵੀ ਫਾਇਦਾ ਹੁੰਦਾ ਹੈ। ਤੇ ਇਹ ਦੇਖੋ ਜੀ, ਆਪਾਂ ਸਾਈਡਾਂ ਇਹਦੀਆਂ ਉਤਾਰ ਲਾਂਗੇ ਤੇ ਬਹੁਤ ਹੀ ਸਵਾਦ Kaju Katli ਬਣੀ ਹੈ। ਤੇ ਇਹ ਦੇਖੋ ਜੀ, ਸ਼ੇਪ ਤੁਸੀਂ ਆਪਣੇ ਹਿਸਾਬ ਨਾਲ ਕਿਸੇ ਤਰ੍ਹਾਂ ਵੀ ਦੇ ਸਕਦੇ ਹੋ। ਤੇ ਮੈਂ Kaju Katli ਵਾਲੀ ਸ਼ੇਪ ਦੇਣ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਦਿੰਦੇ ਰਹੋ ਤੇ ਆਪਾਂ ਵੀਡੀਓ ਬਣਾਉਂਦੇ ਰਹੀਏ, ਕਿਉਂਕਿ ਜੀ ਮਠਿਆਈਆਂ ਘਰ ਵਿੱਚ ਬਹੁਤ ਸਨ, ਮੈਂ ਥੋੜ੍ਹੀ ਜਿਹੀ ਤੁਹਾਨੂੰ ਦਿਖਾਉਣ ਲਈ ਅੱਜ ਬਣਾਈ ਹੈ, ਕਿਉਂਕਿ ਮੇਰੇ ਮੰਮੀ ਵੀ ਮਠਿਆਈ ਅੱਜ ਲੈ ਕੇ ਆਏ, ਉਹ ਘਰੇ ਹੀ ਬਣਾ ਕੇ ਲਿਆਏ ਸਾਰੀ ਛੋਲਿਆਂ ਤੋਂ, ਬੇਸਣ ਤੋਂ। ਤੇ ਇਸ ਤਰ੍ਹਾਂ ਇਹਨੂੰ ਥੋੜ੍ਹਾ ਜਿਹਾ ਧਿਆਨ ਨਾਲ, ਕਿਉਂਕਿ ਆਪਾਂ ਨਾ ਇਹਨੂੰ ਚੰਗੀ ਤਰ੍ਹਾਂ ਉੱਪਰੋਂ ਤੁਹਾਨੂੰ ਪਤਾ ਹੀ ਹੈ ਪ੍ਰੈਸ ਕੀਤਾ ਸੀ, ਤੇ ਇਹਨੂੰ ਥੋੜ੍ਹਾ ਜਿਹਾ, ਕਿਉਂਕਿ ਥਾਲੀ ਘੁੰਮਦੀ ਵੀ ਬਹੁਤ ਹੈ, ਤੁਹਾਨੂੰ ਪਤਾ ਹੀ ਹੈ ਪੁੱਠੀ ਥਾਲੀ ਹੈ, ਤੇ ਇਹਨੇ ਪੂਰਾ ਘੁੰਮਣਾ, ਇਹਨੂੰ ਥੋੜ੍ਹਾ ਜਿਹਾ ਹੱਥ ਵੀ ਰੱਖਣਾ ਪੈਣਾ। ਤੇ ਇਹ ਦੇਖੋ ਜੀ, ਤੁਸੀਂ ਦੇਖ ਹੀ ਰਹੇ ਹੋ ਕਿ ਪੂਰੇ ਆਪਣੇ Kaju Katli ਵਰਗੇ ਪੀਸ ਬਣੇ ਆ, ਬਰੀਕ, ਜਿਸ 'ਤੇ ਆਪਾਂ ਥੋੜ੍ਹੀ ਜਿਹੀ ਪਤਲਾ ਇਹਨੂੰ ਕਰਨਾ ਸੀ, ਉਸੇ ਤਰ੍ਹਾਂ ਦਾ ਬਿਲਕੁਲ ਪਤਲਾ ਹੋਇਆ। ਤੇ ਪੀਸ ਤੁਸੀਂ ਆਪਣੇ ਮਨ ਚਾਹਾ ਆਕਾਰ ਕੱਟ ਸਕਦੇ ਹੋ, ਮੇਰੇ ਤੋਂ ਜਿਵੇਂ ਦਾ ਕੱਟਿਆ ਗਿਆ ਮੈਂ ਕੱਟ ਦਿੱਤਾ। ਤੇ ਇਹ ਦੇਖੋ ਜੀ, ਬਹੁਤ ਹੀ ਸਵਾਦਿਸ਼ਟ ਬਣੀ ਹੈ, ਪੁੱਛੋ ਹੀ ਨਾ, ਬਸ ਮੂੰਹ ਵਿੱਚ ਜਾ ਕੇ ਘੋਲੀ ਜਾਂਦੀ ਹੈ, ਬਹੁਤ ਹੀ ਵਧੀਆ ਬਣੀ ਹੈ। ਤੇ ਜ਼ਰੂਰ ਜੀ ਮਠਿਆਈਆਂ ਘਰ ਵਿੱਚ ਹੀ ਕੋਸ਼ਿਸ਼ ਕਰਿਆ ਕਰੋ ਤਿਆਰ ਕਰਨ ਦੀਆਂ, ਕਿਉਂਕਿ ਬਾਜ਼ਾਰਾਂ ਵਿੱਚ ਕੋਈ ਵੀ ਸ਼ੁੱਧ ਮਠਿਆਈ ਨਹੀਂ ਹੈਗੀ। ਤੇ ਆਪਾਂ ਜੀ ਮਿੱਠੇ ਖਾਣ ਦੇ ਪੰਜਾਬੀ ਵੈਸੇ ਹੀ ਸ਼ੌਕੀਨ ਆ, ਵੈਸੇ ਵੀ ਮਿੱਠਿਆਂ ਤੋਂ ਬਿਨਾਂ ਆਪਣੀ ਜਿਹੜੇ ਦਿਨ ਤਿਉਹਾਰ ਹੈ ਉਹ ਅਧੂਰੇ ਰਹਿੰਦੇ ਹਨ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।